बहुत ही सरकार जो पंजाब श्री कृष्ण सू जी अज बटाला पहुंचे ने मैं उन्होंने बटाला आते गहराइया को स्वागत करता सब तो सीनियर नेता ने जिन्होंने हमेशा सूच देती है एक प्रेरणा देती है अक्सर अच्छा बटाला बटाला दे, दे। शक्ति शर्मा जी एक्स मंडल प्रधान पंकज जी मंडल जीनियर कार्यकर्ता मातृशक्ति शक्ति मेरिया भैन और सब तो सत्कार लोग जिन्होंने जी स्पैशल बुलाया है प्रेस वाले मेरे वीर जिन्ना ने हमेशा ही सू साहब आने होर भी कोई सीनियर नेता आता है बिल्कुल टाइम जो इन्होंने कोचाई में सामने लिया की ताकत जो इन्होंने मैं समझता सब तो वीडियो रोल

जिस तरह प्रधान जी ने दसिया की नरेगा और जी राम जी एब्रीवे है पूरा पूरा नाम तो नैशनल रूरल रोजगार ग्रंथी योजना महात्मा गांधी मोहर लग गया इधर नैशनल रूरल रोजगार ग्रंथी एंड जीविका रूलर रोज योजना जी, जीराम जी राम जी बन जाता गा सो जी जो जी राम जी है वह राम दफजें जरा मनरेगा गांधी का लफजा ये सिर्फ एक भ्रम कांग्रेस ने फैलाना शुरू करता कि महात्मा गांधी का ना कटता जे मनरेगा पड़ी जाइए तो महात्मा गांधी एदा राम जी का ना आ गया राम जी के ना दी परती है ਤੋਂ ਨਾਮਾ ਦੇ ਵਿੱਚ ਨਹੀਂ ਜਾਣ ਦੀ ਲੋੜ ਹੁੰਦੀ। ਨਾਮ ਤਾਂ ਉਹਨਾਂ ਨੇ ਵੀ ਨਰੇਗਾ ਤੋਂ ਮਨਰੇਗਾ ਕੀਤਾ। ਸਵਾਲ ਤਾਂ ਇਹ ਕਿ ਇਸ ਵਿੱਚ ਕੰਟੈਂਟ ਕੀ ਆ ਵਿੱਚ ਸਬਜੈਕਟ ਕੀ ਆ ਲੋਕਾਂ ਨੂੰ ਦਾ ਫਾਇਦਾ ਕੀ ਆ। ਮੇਨ ਗੱਲ ਤਾਂ ਇਹ ਆ ਦੇਖਿਆ ਜੀ। ਅਰ ਪ੍ਰਧਾਨ ਜੀ ਨੇ ਆਪਣੇ 3 ਲਾਈਨਾਂ ਦੀ ਪੁੰਡਕਾ ਦੇ ਵਿੱਚ ਕਾਫੀ ਕੁਝ ਕਲੀਅਰ ਵੀ ਕਰ ਦਿੱਤਾ। ਇਹ ਜਿਹੜਾ 2005 ਦੇ ਵਿੱਚ ਨਰੇਗਾ ਬਣਿਆ ਸੀ। ਇਸ ਕਰਕੇ ਬਣਿਆ ਸੀ ਕਿ ਜੇ ਉਹਨਾਂ ਕੋਤੇ ਕਾਲ ਪੈ ਜਾਣਾ ਸੁੱਕਾ ਪੈ ਜਾਣਾ ਕੰਮ ਨਾ ਹੋਣਾ ਉਸੇ ਲਈ ਮਜ਼ਦੂਰ ਸੀ ਇੰਦਾਂ ਚ ਰਹਿਣ ਵਾਲੇ ਉਹਨਾਂ ਨੂੰ ਕੋਈ ਰਸਤਾ ਨਹੀਂ ਹੁੰਦਾ ਉਹਦਾ ਇੱਕ ਬਹੁਤ ਵੱਡਾ ਐਗਜ਼ਾਮਪਲ ਸਾਨੂੰ ਕੋਰੋਨਾ ਚ ਵੀ ਦੇਖਣ ਨੂੰ ਮਿਲਿਆ ਜਿਸ ਵੇ ਸਾਰੇ ਰੋਜ਼ਗਾਰ ਦੇ ਰਸਤੇ ਬੰਦ ਸੀ ਤਾਂ ਨਿਵੇਗਾਰੀ ਧੜੀ ਲੱਗ ਜਾਂਦੀ ਸੀ ਸੋ ਗਰੀਬ ਲੋਕ ਜਿਹੜਾ ਔਰ ਪਿੰਡੂ ਗਰੀਬ ਲੋਕ ਜਿਹੜੇ ਜਿਹੜਾ ਕੋਲ ਹੋਰ ਕੋਈ ਸਾਧਨ ਨਹੀਂ ਉਨਾ ਵਾਸਤੇ ਕਿ ਰੋਜ਼ਗਾਰ ਦੀ ਗਰੰਟੀ ਯੋਜਨਾ ਚੱਲ ਰਹੀ ਸੀ ਔਰ ਚੱਲ ਰਹੀ ਸੀ ਇਸ ਦੇ ਚ ਚਲਦੀ ਆ ਉਹਦੇ ਚ ਕਮੀਆਂ ਵੀ ਲੱਗਦੀਆਂ ਆ ਉਹ ਤੇ ਸੁਧਾਰ ਵੀ ਜਿਹੜੀ ਜਿਹੜੀ ਸਬੈਸ ਸਾਈਟੀ ਇੰਡੀਆ ਜਾਂ ਜਿਹੜੇ ਵਿਚਾਰ ਵੀ ਸਾਈਟੀ ਇੰਡੀਆ ਚ ਸੁਧਾਰ ਵੀ ਕਰਦੀ ਹੈ ਸਰਕਾਰੋਂ ਸੁਧਾਰ ਹੁੰਦੇ ਆ ਕਮੀਆਂ ਦਾ ਪਤਾ ਉਸਰੇ ਚਲਦੀਆਂ ਜਿਸਲੇ ਅ ਤੁਸੀਂ ਕਿਸੇ ਚੀਜ਼ ਨੂੰ ਲਾਗੂ ਕਰਦੇ ਹੋ ਸੋ ਨਰੇਗਾ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਜਿਹੜੀਆਂ ਉਪਾਈਆਂ ਗਈਆਂ ਉਹਦੇ ਵਿੱਚ ਟੈਗ ਦੀ ਰਿਪੋਰਟ ਨੇ ਵੀ ਦੱਸਿਆ ਕਿ ਬੜੇ ਸਾਰੇ ਘੋਸਲੇਬਰ ਜਿਹਨੂੰ ਕੰਦੇ ਅਸੀਂ ਫਰਜੀ ਲੋਗ ਜਿਹੜੇ ਹੈਗੇ ਆ ਉਹਨਾਂ ਦੇ ਨਾਮ ਲਿਖ ਕੇ ਉਹਨਾਂ ਦੇ ਕਾਰਡ ਬਣਾ ਕੇ ਪੈਸੇ ਗਿਫਟ ਪਹੁੰਚਦੇ ਰਹੇ ਔਰ ਬਹੁਤੇ ਦਾ ਕੰਮ ਇਹਨੇ ਲੋਕਾਂ ਨੂੰ ਦਿੱਤੇ ਗਏ ਫੇਵਰਟਿਜ਼ਮ ਹੋਇਆ ਸਾਨੂੰ ਦੇਣਾ ਤੈਨੂੰ ਨਹੀਂ ਦੇਣਾ ਕਾਰਡ ਕੋਲ ਰੱਖ ਲੈ ਇਸ ਤਰ੍ਹਾਂ ਨਹੀਂ ਆ ਬਹੁਤ ਵੱਡੀਆਂ ਵੱਡੀਆਂ ਖਾਮੀਆਂ ਹੋਈਆਂ ਕਪਲੇਵਾਜੀਆਂ ਹੋਈਆਂ ਇੱਕ ਨਰੇਗਾ ਪ੍ਰਸ਼ਤਾਚਾਰ ਦਾ ਇੱਕ ਸੈਂਟਰ ਬਣ ਗਿਆ ਬਹੁਤ ਵੱਡੀ ਰਕਮ ਆਂਦੀ ਹੈ ਬਹੁਤ ਵੱਡੀ ਯੋਜਨਾ ਉਹਦੇ ਚ ਪ੍ਰਸ਼ਤਾਚਾਰ ਵੀ ਬਹੁਤ ਵੱਡੇ ਲੈਵਲ ਤੇ ਸੀ ਇੱਕ ਅਮਰਜੀਤ ਸਿੰਘਾ ਕਮੇਟੀ ਬਣੀ ਉਹਨਾਂ ਨੇ ਆਪਣੀ ਬਹੁਤ ਡਿਟੇਲਡ ਰਿਪੋਰਟ ਦਿੱਤੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਾਰਿਆਂ ਪਹਿਲੂਆਂ ਨੂੰ ਟੱਚ ਕੀਤਾ ਅਮਰੀਕਾ ਦੇ ਵਿੱਚ ਰੋਜ਼ਗਾਰ ਤਾਂ ਮਿਲਦਾ ਸੀ ਪਰ ਉਹ ਰੋਜ਼ਗਾਰ ਪਰਟਕティブ ਨਹੀਂ ਸੀਗਾ ਗਰੀਬ ਨੂੰ ਪੈਸੇ ਮਿਲ ਗਏ ਠੀਕ ਆ ਇਧਰੋਂ ਪੁਆ ਕੁੱਟਿਆ ਉਧਰੋਂ ਪੁਆ ਅਗਲੀ ਵਾਰੀ ਉਹ ਟੋਇਲ ਮੁੜ ਕੇ ਲੱਭੇ ਨਹੀਂ ਕਿਤੇ ਵੀ ਇਸ ਗੱਲ ਦੀ ਇੰਸ਼ੋਰੈਂਸ ਨਹੀਂ ਸੀ ਕਿ ਵੀ कि कोई सस्टेन्ड कोई ऐसी होमेंट हो जड़ी आने वाले दस भी साल पिंडी वरतो की जा सके कोई स्थाई डिवैलपमेंट हुई नहीं इस दौरान अमेरिका च इन्ना पैसा इना तो ही पैसा लग गया विकसित भारत वाल चल रहे हैं मोदी जी ने विकसित भारत का संकल्प लिया बहुत वही गल ਕਿ ਤਾਂ ਕਾਂਗਰਸੀਆਂ ਸਰਕਾਰਾਂ ਚ ਸਿਰਫ ਉਹਨਾਂ ਦਾ ਇੱਕ ਹੀ ਇੱਕੋ ਹੀ ਟੀਚਾ ਹੁੰਦਾ ਸੀ ਬੇਠੂਠਾ ਲਿਆ ਬਾਟਾ ਲੈ ਕੇ ਬਾਹਰਲੇ ਮੁਲਕਾਂ ਚਲੇ ਗਏ ਪੈਸੇ ਮੰਗਣ ਐਸੇ ਦੇਦੇ ਹੋ ਅੱਥੀ ਆ ਕੇ ਖੜਦੇ ਜਾਂਦੇ ਗੱਜਵੰਤੇ ਦਾ ਕਾਜੀ ਬਣਦੇ ਫਿਰ ਭੁੱਖੇ ਰਹੇ ਪਰ ਵਿਕਸ਼ਿਤ ਭਾਰਤ ਦਾ ਸੰਕਲਪ ਲੈਣਾ ਆਪਣੇ ਆਪ ਨੂੰ ਇੱਕ ਡਿਵੈਲਪਡ ਕੰਟਰੀ ਬਣਾਣਾ ਇਹ ਇੱਕ ਬਹੁਤ ਵੱਡਾ ਚੈਲੰਜ ਹੈ ਇਹ ਕੋਈ ਸੁਪਨਾ ਨਹੀਂ ਹੈ ਇੱਕ ਸੰਕਲਪ ਆ ਸੋ ਉਸ ਸੰਕਲਪ ਨੂੰ ਉਸ ਟੀਚੇ ਨੂੰ ਕੌਂਟੀਨੇਲਾਈਜ਼ੇਸ਼ਨ ਮੀਟਰ ਇਕ ਤਰ੍ਹਾਂ ਲਈ ਆ ਚੀਜ਼ਾਂ ਨੂੰ ਵੀ ਸੁਧਾਰ ਬਹੁਤ ਵੱਡੀ ਲੋੜ ਆ ਸੁਧਾਰ ਦੀ ਔਰ ਸਸਟੇਨਡ ਡਿਵੈਲਪਮੈਂਟ ਦੀ ਬਹੁਤ ਲੋੜ ਆ ਇੰਡਸ ਬਹੁਤ ਸਾਰੀਆਂ ਐਸੇ ਡਿਵੈਲਪਮੈਂਟ ਦੀਆਂ ਚੀਜ਼ਾਂ ਦੀ ਲੋੜ ਆ ਜਿਹੜੀ ਅੱਜ ਤੱਕ ਅਮਰੀਕਾ ਦੇ ਕਰੋੜਾਂ ਰੁਪਏ ਇਕਵਿਟੈਂਸ ਚ ਲੱਗਣੇ ਨੇ ਬਾਸਿਕ ਇਹਦੇ ਵਿੱਚ ਦੋ ਚੀਜ਼ਾਂ ਨੂੰ ਸਥਾਈਤ ਕਰਤਾ ਹੈਗਾ ਜਿਹੜੀ ਨਮਾ ਆਪਣਾ ਨੋਨ ਆਇਆ ਹੈ ਸਰ ਸੇਪਾਰਟੀ ਰਾਮਦੀ ਇਕ ਤਾਂ ਰੋਜ਼ਗਾਰ ਤੋਂ ਅਜੀਬਿਕਾ ਵਾ ਰੋਜ਼ਗਾਰ ਇੱਕ ਟੈਂਪਰੇਰੀ ਫੇਸ ਆ ਤੁਹਾਨੂੰ ਪਹੇਚ ਰਿਹਾ ਤੁਸੀਂ ਕਰਦੇ ਅੱਜ ਦਾ ਨੌਜਵਾਨ ਕੱਲਾ ਰੋਜ਼ਗਾਰ ਨਾਲ ਸੈਟੀਸਫਾਈਡ ਨਹੀਂ ਆ ਅੱਜ ਦੀ ਫੇਸ ਰੋਜ਼ਗਾਰ ਨਾਲ ਸੈਟੀਸਫਾਈ ਨਹੀਂ ਬੱਚਿਆਂ ਨੂੰ ਸਕਿੱਲ ਦਿੱਤੀ ਜਾਵੇ ਉਹਨਾਂ ਨੂੰ ਟ੍ਰੇਨ ਕੀਤਾ ਜਾਵੇ ਉਹਨਾਂ ਨੂੰ ਸਿਖਾਇਆ ਜਾਵੇ ਔਰ ਜਿਆਦਾ ਕਮਾਈ ਵਾਲਾ ਮਜ਼ਦੂਰ ਮਿਸਤਰੀ ਬਣ ਸਕੇ ਮੈਂ ਕਾਰਪੈਂਟਰ ਨੌਜਵਾਨ ਬਣ ਸਕੇ ਬਹੁਤੰਨੀਆਂ ਸਕਿਲਡ ਜੌਬਸ ਆਈਆਂ ਉਹਨਾਂ ਦੇ ਵਿੱਚ ਪਹੁੰਚ ਸਕਾਏ ਇਹ ਉਹ ਨਰੇਗਾ ਦੇ ਸਿਸਟਮ ਤੇ ਸੰਭਵ ਹੋ ਸਕਦਾ ਕੋਈ ਅਸਰ ਸਿਸਟਮ ਦਾ ਰੋਜ਼ਗਾਰ ਤੋਂ ਅਜੀਬ ਕਾ ਵੱਲ ਇਹਦੇ ਵਿੱਚ ਅਜੀਬ ਕਾ ਨਾਲ ਲੱਗਿਆ ਉੱਥੇ ਟ੍ਰੇਨ ਸਕਿਲ ਦਿੱਤੀ ਜਾਏਗੀ ਨੌਕਰੀ ਵਾਲੇ ਉਹਨਾਂ ਨੂੰ ਟ੍ਰੇਨ ਕੀਤਾ ਜਾਏ ਬਾਕੀ ਆਉਣੇ ਵਾਲੇ ਸਮੇਂ ਤੋਂ ਜ਼ਿਆਦਾ ਕਮਾਈ ਕਰ ਸਕਣ ਜ਼ਿਆਦਾ ਦੇਸ਼ ਨੂੰ ਪ੍ਰੋਡਕਟਿਵਿਟੀ ਦੇ ਸਕਣ ਔਰ ਦੂਸਰਾ ਡਵੈਲਪਮੈਂਟ ਜਿਹੜੀ ਆ ਉਹ ਸਥਾਈ ਹੋਵੇ ਮਾੜਾ ਕੀ ਜਿੰਨਾ ਮੈਂ ਬੋਲਿਆ ਕਾਂਗਰਸ ਨੂੰ ਚੰਗੀਆਂ ਚੀਜ਼ਾਂ ਪਸੰਦ ਨਹੀਂ ਹੈ 60 70 ਸਾਲ ਉਹਨਾਂ ਨੇ ਇਦਾਂ ਹੀ ਵਾਅਦੇ ਤੇ ਹੁਣ ਜੇ ਕੋਈ ਅੱਛੀ ਚੀਜ਼ ਆਣ ਲੱਗੀ ਆ ਤਾਂ ਚਾਹੇ ਮਾਤਵਾ ਕੰਦੀ ਦਾ 98 ਤਾਂ ਚਾਹੇ ਰਾਮ ਜੀ ਕਿਉਂ ਲਿਆਂਦਾ ਮੈਂ ਰਾਣਾ ਬਈ ਲੋਕਾਂ ਨੂੰ ਗੁੰਮਰਾਹ ਕਰਨੇ ਦੇ ਕਿੰਨੇ ਐਕਸਪਰਟ ਹੈ ਲੋਕ ਕਹਿੰਦੇ ਜੀ ਨਰੇਗਾ ਖਤਮ ਹੋ ਜਾਣੀ ਔਰ ਮਜ਼ਦੂਰ ਦਿਹਾੜੀਦਾਰ ਵਿਹਲੇ ਹੋ ਜਾਣ। ਦੇ ਆਰ ਬੀਂਗ ਗਿਵਨ ਮੋਰ ਓਪਰਚੁਨਿਟੀ ਐਂਡ ਬੈਟਰ ਓਪਰਚੁਨਿਟੀ ਸੌਦੇ 125 ਦਿਨ ਹੋ ਜਾਣਾ ਤਾਂ ਦਿਹਾੜੀਦਾਰ ਵਿਹਲਾ ਹੋ ਜਾਂਦਾ। ਪੱਖੋਂ ਇਹ ਜਿਹੜਾ ਕਾਨੂੰਨ ਆ ਕਿਉਂਕਿ ਇਹਦੇ ਵਿੱਚ ਦੇਖੋ ਤੁਸੀਂ ਇਹ ਪਹਿਲਾਂ ਇਹਦਾ ਬਜਟ 33000 ਕਰੋੜ ਦਾ ਚੱਲ ਰਿਹਾ ਸੀ ਤੇ ਹੁਣ 1,52,000 283 ਕਰੋੜ ਦਾ ਬਜਟ ਬੰਨਾ ਆ। जॉइंट रिसपोंसीबिलिटी सूबा दागीदारी ताकि सूबे भी रिसपोंसीबिल समझ सठ चाली रेसो नीम चलनी है एडी वीम हो गई है पाबरेगा ऑल इंडिया की स्कीम पहली गल दूसरी कांग्रेस दूसरी गल कांग्रेस क्योंकि सारे राज्य चो को, को, कोई कांग्रेस के राज्य नहीं, नहीं। ਬੀਜੇਪੀ ਦੇ ਰਾਜਾਂ ਨਹੀਂ ਨੇ ਤੇ ਨੈਸ਼ਨਲ ਲੈਵਲ ਦੀ ਸਟੇਟ ਦੀ ਰਿਸਪੌਂਸਿਬਿਲਟੀ ਕਿ ਕਿਉਂ ਨਹੀਂ ਹੋਵੇ ਕਿਉਂ ਨਹੀਂ ਹੋਵੇ ਜਿਸ ਸਟੇਟ ਦੀ ਕੋਈ ਜ਼ਿੰਮੇਵਾਰੀ ਨਹੀਂ ਲੋਕਾਂ ਨੂੰ ਰੋਜ਼ਗਾਰ ਦੇਣ ਦੀ ਆਪਣੇ ਬੜੀ ਚਲਾਕੀ ਨਾਲ ਇਹ ਚਲਾਕੀ ਨਾਲ ਕਰ ਰਿਹਾ ਓਪਨ ਕੋਈ ਚਲਾਕੀ ਨਹੀਂ ਜੋ ਓਪਨ 25 ਦਿਨ ਨੇ ਵਧਾਏ ਚੌਥਾ ਹਿੱਸਾ ਦਿਨ ਵੀ ਦਾ ਵਧੇ ਆ ਸੋ ਇਸ ਕਰਕੇ ਸਟੇਟ ਜ਼ਿੰਮੇਵਾਰੀ ਤੋਂ ਕਿਉਂ ਭੱਜੇ ਮੈਨੂੰ ਇਹ ਦੱਸੋ ਸਟੇਟ ਆਪਣੇ ਜਨਤਾ ਦੀ ਰੋਜ਼ਗਾਰ ਦੀ ਜ਼ਿੰਮੇਵਾਰੀ ਤੋਂ ਕਿਉਂ ਭੱਜੇ ਇਨੇ ਦਾ ਬੰਦ ਹੋ ਗਈ ਹੈ ਇੱਕ ਰਵਾਨਾ ਹੋ ਗਈ ਹੈ ਇਹ ਝੂਠ ਨਹੀਂ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਹੈ ਇਹ ਕਹਤਾ ਬੰਦ ਨਹੀਂ ਹੋਵੇਗਾ ਤਾਂ ਬੈਟਰ ਹੋਈਆ ਮਜਬੂਤ ਹੋਈਆ ਜਲਦੀ ਆੜੀਆਂ ਵੀ ਵਧੀਆਂ ਕਿਸਾਨਾਂ ਨੂੰ ਵਿੱਚ ਐਡਜਸਟ ਕੀਤਾ ਗਿਆ ਸਭ ਕੁਝ ਹੋਇਆ ਇਸ ਪੱਖੋਂ ਇਹ ਜਿਹੜਾ ਕਰੋਨਾ ਇਸ ਪੱਖੋਂ ਮਾੜਾ ਮੈਨੂੰ ਇਹ ਸਮਝਾਓ ਦੇਖੋ ਸੂਤ ਸਾਹਿਬ ਨੇ ਬੜੇ ਸੁੰਦਰ ਵਿਚਾਰਾਂ ਦੇ ਨਾਲ ਜੋ ਕਾਨੂੰਨ ਸਹੀ ਦਿਸ਼ਾ ਵੱਲ ਜਾ ਰਹੇ ਨੇ ਤੁਹਾਡੇ ਇੱਕ ਇੱਕ ਸਵਾਲ ਦਾ ਜਵਾਬ ਬੜੀ ਵਧੀਆ ਢੰਗ ਨਾਲ ਉਹਨਾਂ ਨੇ ਦਿੱਤਾ ਤੁਸੀਂ ਇੱਕ ਸਵਾਲ ਕੀਤਾ ਸੀ ਕਿ ਇਹ ਮੰਰੇਗਾ ਦਾ ਪੰਜਾਬ ਤੇ ਕਿ ਘਾਟੇਗਾ ਤੁਸੀਂ ਇਹ ਦੱਸੋ ਉਹਨਾਂ ਨੇ ਦੱਸਿਆ ਕਿ ਆਲ ਇੰਡੀਆ ਲੈਵਲ ਦੇ ਉੱਤੇ ਮੋਦੀ ਜੀ ਨੇ ਜਿਹੜਾ ਫੈਸਲਾ ਲਿਆ ਬਹੁ ਗਿਣਤੀ ਸਰਕਾਰਾਂ ਭਾਰਤ ਦੀ ਜਨਤਾ ਪਾਰਟੀ ਦੀਆਂ ਉਹਦੇ ਵਿੱਚ ਪੰਜਾਬ ਦੀ ਕੋਈ ਐਸੀ ਨਹੀਂ ਗੱਲ ਹੈ ਕਿ ਇਕੱਲਾ ਪੰਜਾਬ ਨੂੰ ਘਾਟਾ ਪਾਇਆ ਗਿਆ ਪੂਰਾ ਓਵਰਆਲ ਇਹ ਫੈਸਲਾ ਲਿਆ ਗਿਆ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਿਹੜਾ ਉਹਨਾਂ ਨੂੰ ਯਕੀਨੀ ਬਣਾਇਆ ਕਿ ਉਹਨਾਂ ਨੂੰ ਮਿਹਨਤਾਂ ਨਾਲ ਉਹਨਾਂ ਦਾ ਟਾਈਮ ਸ਼ੇਰ ਮਿਲੇ ਔਰ ਜਿਹੜਾ ਕਰਾਪਸ਼ਨ ਚੱਲ ਰਹੀ ਸੀ ਜਿਹੜਾ ਢੱਗੀਆਂ ਉਡਾਰੇ ਸੀ ਪੈਸੇ ਦੀਆਂ ਕਿ ਕੋਈ ਪਰਵਾਹ ਨਹੀਂ ਕਿਸੇ ਕਾਨੂੰਨ ਦੀ ਇੱਕ ਬੰਦੇ ਨੇ ਲੇਬਰ ਕੀਤੀ ਜਾਂ ਪੰਜ ਬੰਦੇ ਲੇਬਰ ਕੀਤੇ ਤੇ 40 ਬੰਦਿਆਂ ਦਾ ਨਾਂ ਚੜਦਾ ਸੀ ਰਜਿਸਟਰ ਦੇ ਉੱਤੇ ਉਸ ਨੂੰ ਰੋਕਣ ਦੇ ਲਈ ਔਰ ਜਿਨ੍ਹਾਂ ਨੇ ਮਿਹਨਤ ਕੀਤੀ ਆਨ ਦੇ ਘਰ ਤੱਕ ਉਹਨਾਂ ਦੇ ਅਕਾਊਂਟ ਦੇ ਵਿੱਚ ਉਹਨਾਂ ਦੇ ਖਾਤੇ ਜਿਵੇਂ ਸੂ ਸਾਹਮਣੇ ਦੱਸਿਆ ਕਿ ਉਹ ਮਿਹਨਤ ਉਹਨਾਂ ਤੱਕ ਪਹੁੰਚੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਫੈਸਲਾ ਇਹ ਬਹੁਤ ਵਧੀਆ ਢੰਗ ਦੇ ਨਾਲ ਲਿਆ ਮੈਂ ਦੱਸ ਦੇਣਾ ਚਾਹਨਾ ਜਿਨ੍ਹਾਂ ਨੂੰ ਜੀ ਰਾਮ ਜੀ ਸਕੀਮ ਦੇ ਨਾਮ ਦੇ ਨਾਲ ਤਕਲੀਫ ਆ ਉਹ ਤੇ ਪ੍ਰਭੂ ਦਾ ਨਾਮ ਲੈ ਕੇ ਖੁਸ਼ੀ ਨਹੀਂ ਗਏ ਉਹ ਤੇ ਇਤਰਾਜ਼ ਕਰਦੇ ਨੇ ਦੂਸਰਾ ਤੁਸੀਂ ਉਹਨਾਂ ਦਾ ਹਾਲਾਤ ਦੇਖੋ ਸਾਡੇ ਸਰਬੰਸਤਾਨੀ ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ ਗੁਰੂਆਂ ਦੇ ਨਾਂ ਦਿੱਤੇ ਇਸ ਤਰ੍ਹਾਂ ਦਿੱਲੀ ਦੇ ਵਿੱਚ ਬੇਤਹਾਸ਼ਾ ਉਹ ਗਲਤ ਬਾਣੀ ਦਾ ਪ੍ਰਯੋਗ ਕੀਤਾ ਗਿਆ ਏਡੇ ਵੱਡੇ ਅਹੁਦੇ ਤੇ ਰਹਿ ਕੇ ਉਹ ਸਾਬਕਾ ਸੀਐਮ ਨੇ ਪੁਤਲੇ ਫੂਕੇ ਨਾ ساری ਦੁਨੀਆ ਉਹਨਾਂ ਦੇ ਪੁਤਲੇ ਫੂਕ ਰਹੇ ਨੇ ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਦਿੱਤਾ ਆਪਣਾ ਛੀਸ ਕਿਤਾ ਲਿਆ ਧਰਮ ਦੀ ਖਾਤਰ ਜਦੋਂ ਗੁਰੂਆਂ ਦੀ ਗੱਲ ਚੱਲੀ ਕਿ ਉਹ ਕਿਸ ਤਰ੍ਹਾਂ ਉਹ ਪੇਸ਼ ਆਏ ਸੋ ਸਾਡੇ ਬਹੁਤ ਹੀ ਸੀਨੀਅਰ ਨੇਤਾ ਸੂਰ ਸਾਹਿਬ ਇੱਥੇ ਆਏ ਨੇ ਮੈਂ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਸਵਾਗਤ ਕਰਦਾ ਜੋ ਉਹਨਾਂ ਨੇ ਬਹੁਤ ਹੀ ਕਲੈਕਟੀ ਦੇ ਨਾਲ ਤੁਹਾਡੇ ਤੱਕ ਮੰਦਿਕਾ ਸਕੀਮ ਬਾਰੇ ਦੱਸਿਆ ਇੱਥੇ ਮੇਰੇ ਕਿਸਾਨ ਵੀਰ ਵੀ ਬੈਠੇ ਨੇ ਜਰੂਰ ਇਹਨਾਂ ਨਾਲ ਵੀ ਸਵਾਲ ਕਰ ਲੋ ਇੱਥੇ ਮੇਰੇ ਮਨਰੇਗਾ ਦੇ ਜਿਹੜੇ ਬਲਾਕ ਪ੍ਰਧਾਨ ਨੇ ਜਿਹੜੇ ਪਤਿਹਾਰ ਟੂੜੇ ਦੇ ਬਲਾਕ ਦੇ ਪ੍ਰਧਾਨ ਨੇ ਸਦਾ ਸ਼੍ਰੀ ਖਜਾਨ ਸਿੰਘ ਜੀ ਉਹ ਵੀ ਬੈਠੇ ਨੇ ਜਿੱਦਾਂ ਸੂਤ ਸਾਹਿਬ ਨੇ ਦੱਸਿਆ ਤੇ ਕੋਈ ਐਸੀ ਗੱਲ ਨਹੀਂ ਸਾਰੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗਏ ਨੇ ਪੂਰੀ ਟੀਮ ਗਈ ਆ ਮੋਦੀ ਜੀ ਦੇ ਫੈਸਲੇ ਦਾ ਸਵਾਗਤ ਦਿਲੋਂ ਕੀਤਾ ਸਾਰਾ ਦਿਲ ਦੀਆਂ ਗਹਿਰਾਈਆਂ ਤੋਂ ਕੀਤਾ ਆ ਸਰਦਾਰ ਖਜਾਨ ਸਿੰਘ ਆਏ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਮਨਰੇਗਾ ਵਾਲੇ ਲੇਬਰ ਵਾਲੇ ਲੋਕਾਂ ਨੂੰ ਮਿਲਾਇਆ ਸਾਰੇ ਜਣੇ ਅਸੀਂ ਇਕੱਠੇ ਗਏ ਆ ਪੁੱਛੋ ਕਿੰਨੇ ਖੁਸ਼ ਨੇ ਔਰ ਕਿੰਨੇ ਦੁਖੀ ਵੀ ਸੀ ਇਸ ਸਾਡੀ ਮਿਹਨਤ ਮਾਰ ਕੇ ਸਾਡਾ ਸੂਰਤਾਬ ਹੱਕ ਮਾਰ ਕੇ ਲੋਕਾਂ ਨੇ ਕਿਹਾ ਸਾਨੂੰ ਅਜੇ ਤੱਕ ਪੈਸੇ ਨਹੀਂ ਮਿਲੇ ਕਿਸੇ ਨੇ 30 ਦਿਹਾੜੀਆਂ ਨਹੀਂ ਕਿਸੇ ਨੇ 25 ਲਾਈਆਂ ਹੁਣ ਜਿਹੜਾ ਯਕੀਨੀ ਬਣਾਇਆ ਗਿਆ ਵਾ ਸਵਾਗਤ ਕਰਦੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰਪਾਈ ਮੋਦੀ ਜੀ ਦੇ ਫੈਸਲੇ ਦਾ ਔਰ ਜਿਨ੍ਹਾਂ ਨੇ ਪਾਰਦਰਸ਼ਤਾ ਲਿਆਂਦੀ ਇਸ ਫੈਸਲੇ ਦੇ ਵਿੱਚ